ਲੁਧਿਆਣਾ ਪੁਲਿਸ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਦਿੰਦੇ ਆ ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਆ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਕਰ ਰਹੀ ਹੈ। ਨਸ਼ਿਆਂ ਦੇ ਖਿਲਾਫ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜਿਹੜੇ ਨੇ ਖੁਦ ਇਹ ਇਸ ਟੀਮ ਦਾ ਵੀ ਹਿੱਸਾ ਬਣੇ ਹੋਏ ਨੇ, ਤਾਂ ਖੁਦ ਇਹ ਆਪ ਘਰ ਘਰ ਜਾ ਕੇ ਜਿਹੜਾ ਵਾ ਸਰਚ ਆਪਰੇਸ਼ਨ ਕਰ ਰਹੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਨਸ਼ਾ ਮਿਲਦਾ ਵਾ, ਉਹਨਾਂ ਦੇ ਘਰ ਦੇ ਵਿੱਚ ਇਹ ਸਰਚ ਅਭਿਆਨ ਜਿਹੜਾ ਵਾ ਚਲਾਇਆ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਲੁਧਿਆਣਾ ਤੋਂ ਦਿਖਾ ਰਹੇ ਹਾਂ। ਲੁਧਿਆਣਾ ਪੁਲਿਸ ਵੱਲੋਂ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਵਾ। ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਆ। ਜਿਹੜੇ ਵੀ ਇਲਾਕਿਆਂ ਦੇ ਵਿੱਚ ਨਸ਼ਾ ਮਿਲਦਾ ਵਾ ਜਾਂ ਜਿਹੜੇ ਘਰਾਂ ਦੇ ਵਿੱਚ ਨਸ਼ਾ ਮਿਲਦਾ ਵਾ, ਤਾਂ ਉੱਥੇ ਸਰਚ ਅਭਿਆਨ ਜਿਹੜੇ ਨੇ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ। ਕੁਲਦੀਪ ਸਿੰਘ ਚਾਹਲ ਜਿਹੜੇ ਸੀਪੀ ਨੇ, ਉੱਥੇ ਪਹੁੰਚੇ ਨੇ, ਗੱਲਬਾਤ ਕਰ ਲੈਣ। ਸਰ, ਕਿਸ ਤਰ੍ਹਾਂ ਦੇ ਸਰਚ ਅਭਿਆਨ ਚਲਾਏ ਜਾ ਰਹੇ ਲੁਧਿਆਣੇ ਦੇ ਕਿਹੜੇ ਕਿਹੜੇ ਇਲਾਕਿਆਂ 'ਚ?
ਸਰਚ ਤਕਰੀਬਨ ਸਾਹਨੇਵਾਲ, ਦੁਗਰੀ, ਡਿਵੀਜ਼ਨ 4, ਧੱਕਾ ਕਲੋਨੀ, ਇਹ ਸਾਰਿਆਂ ਤੋਂ ਸਰਚ ਚੱਲ ਰਹੀ ਹੈ ਜੀ।
ਸਰ, ਆਪਰੇਸ਼ਨ ਦਾ ਨਾਮ ਦਿੱਤਾ ਗਿਆ, ਕਾਸੋ ਆਪਰੇਸ਼ਨ ਦਾ ਨਾਮ ਦਿੱਤਾ ਗਿਆ?
ਇਹ ਡਰੱਗਸ ਅਗੇਂਸਟ ਵਾਰ ਅਗੇਂਸਟ ਡਰੱਗਸ ਹੈਗੀ ਹੈ ਐਂਡ ਇਹ ਸਾਰੇ ਪੰਜਾਬ ਮੇਂ ਸਰਚ ਆਪਰੇਸ਼ਨ ਚੱਲ ਰਹੇ ਹੁੰਦੇ ਨੇ ਐਂਡ ਅਸੀਂ ਹਜੇ ਤੱਕ ਤਕਰੀਬਨ 25 ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈਗਾ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੋਈ ਤੁਸੀਂ ਕਿਹਾ ਵੀ ਜਿਹੜੇ ਲੋਕੀ ਸ਼ਿਕਾਇਤ ਤੁਹਾਨੂੰ ਕੀਤੀ ਗਈ ਸੀ ਕਿ ਕਾਰਵਾਈ ਕਰਨ ਸਖਤ ਕਰਨਾ ਪਿਆ?
ਬਿਲਕੁਲ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਮਝ ਗਏ ਹੈ ਕਿ ਬਈ ਇਹ ਚੀਜ਼ ਨੂੰ ਖਤਮ ਕਰਨਾ ਹੈ ਐਂਡ ਉਹਨਾਂ ਦੇ ਕੋਆਪਰੇਸ਼ਨ ਦੇ ਨਾਲ ਸਾਨੂੰ ਬਹੁਤ ਰੀਅਲ ਟਾਈਮ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ ਜਿਹੜੇ ਬੰਦੇ ਇਸ ਕੰਮ 'ਚ ਇਨਵੋਲਵਡ ਹੈਗੇ ਆ।
ਸਰ, ਕਿਹੜੇ ਤਰ੍ਹਾਂ ਦਾ ਨਸ਼ਾ ਜਿਹੜਾ ਵਾ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ?
ਤੇ ਇੱਥੇ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਨਸ਼ੀਲੀ ਗੋਲੀਆਂ ਜਾਂ ਸਾਰੇ ਟਾਈਪ ਕਾ ਜਿਹੜੇ ਵੀ, ਬਟ ਕੁਛ ਇੱਕ ਘਰ ਹੈਗੇ ਆ, ਬਾਕੀ ਏਰੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਅਸੀਂ ਸਾਰੇ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕਰਵਾ ਰਹੇ ਹਾਂ।
ਕਿੰਨੇ ਰਾਉਂਡ ਸਰ ਤੁਸੀਂ ਕਰ ਲਿਆ?
ਅੱਜ ਤਕਰੀਬਨ 25 ਬੰਦੇ ਅਸੀਂ ਹਜੇ ਤੱਕ ਰਾਉਂਡ ਅਪ।
ਰਿਕਵਰੀ ਦਾ ਕੁਝ ਚਾਂਸ ਹੈ?
ਨਹੀਂ, ਏਰੀਆ ਸਾਹਨੇਵਾਲ ਏਰੀਆ ਅਸੀਂ ਕਵਰ ਕੀਤਾ ਹੈ, ਦੁਗਰੀ, ਅਸੀਂ ਸਾਰੇ ਹੀ ਕਰ ਰਹੇ ਹਾਂ। ਟਾਈਮ ਟੂ ਟਾਈਮ ਦੇਖਣ ਨੂੰ ਤੁਹਾਨੂੰ ਮਿਲੇਗਾ, ਇਹ ਡੇਲੀ ਆਪਰੇਸ਼ਨ ਚੱਲਣਗੇ ਜੀ।
ਰਿਕਵਰੀ ਦਾ ਕੁਝ ਹੈਗਾ?
ਰਿਕਵਰੀ ਹਜੇ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ ਜੀ।
ਸਰ, ਜਿਹੜਾ ਇਹਨਾਂ ਨੇ ਕਿਹਾ ਪੂਰੀ ਗਲੀ ਨਸ਼ਾ ਵੇਚਦੀ ਹੈ?
ਨਹੀਂ, ਇਹਨਾਂ ਨੇ ਇਹ ਨਹੀਂ ਕਿਹਾ ਗਲੀ ਨਹੀਂ, ਇਹਨਾਂ ਨੇ ਕਿਹਾ ਕਿ ਉਸ ਗਲੀ ਤੋਂ ਲੈ ਕੇ ਇਸ ਗਲੀ ਤੱਕ ਬੰਦੇ ਆਂਦੇ ਆ। ਦੇਖੋ, ਉਸ ਗਲੀ ਮੇਂ ਤਾਂ ਇਹ ਬੰਦੇ ਵੀ ਰਹਿੰਦੇ ਆ, ਸ਼ਰੀਫ ਬੰਦੇ ਬਹੁਤ ਰਹਿੰਦੇ ਆ ਇੱਥੇ। ਹਾਲਾਂਕਿ ਇਹ ਤੰਗ ਹੈਗੇ, ਬਟ ਅਸੀਂ ਸਾਰੀ ਟਾਈਮ ਇਨਫੋਰਮੇਸ਼ਨ ਲੈ ਲਈ, ਉਹਨਾਂ ਤੋਂ ਅਸੀਂ ਕਾਰਵਾਈ ਕਰ ਰਹੇ ਹਾਂ।
ਲੋਕਾਂ ਦਾ ਕਹਿਣਾ ਵਾ, ਕਹਿੰਦੇ ਪਏ ਆ ਵੀ ਪੁਲਿਸ ਲਗਾਤਾਰ ਸਰਚ ਆਪਰੇਸ਼ਨ ਇਸ ਤਰ੍ਹਾਂ ਰੱਖੇ ਤਾਂ ਲੋਕ
ਬਿਲਕੁਲ ਕੰਟੀਨਿਊ ਰਹਿਣਗੇ। ਤੁਹਾਨੂੰ ਦੇਖੋ, ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਕੋਈ ਇੱਕ ਬੰਦਾ ਨਹੀਂ ਮਿਲੂਗਾ ਜਿਹੜਾ ਨਸ਼ਾ ਵੇਚਦਾ ਹੋਗਾ।
ਰਿਕਾਰਡ ਵੀ ਖੰਗਾਲੇ ਜਾ ਰਹੇ ਉਹਨਾਂ?
ਅਸੀਂ ਮੈਂ ਕਹਿ ਰਿਹਾ, ਅਸੀਂ 360 ਅਸੀਂ ਵੈਰੀਫਾਈ ਕਰ ਰਹੇ ਹਾਂ, 360 ਅਸੀਂ ਉਹ ਕਰ ਰਹੇ ਹਾਂ ਐਂਡ ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਇਹ ਸ਼ਿਕਾਇਤ ਨਹੀਂ ਮਿਲੇਗੀ।
ਇੱਕ ਬੁਲਡੋਜ਼ਰ ਜਿਹੜੀ ਕਾਰਵਾਈ ਚੱਲ ਰਹੀ ਹੈ, ਹੁਣ ਤੱਕ ਕਿੰਨੇ ਕੁ ਘਰਾਂ ਦੇ ਵਿੱਚ?
ਅਸੀਂ ਤਕਰੀਬਨ ਤਿੰਨ ਥਾਵਾਂ ਤੇ ਬੁਲਡੋਜ਼ਰ ਦੀ ਕਾਰਵਾਈ ਕਰਵਾਈ ਹੈ, Help of the civil ਪਰ ਆਣੇ ਵਾਲੇ ਟਾਈਮ ਮੇ ਜਿਹੜੇ ਵੀ ਬੰਦੇ ਇਹੋ ਜਿਹੇ ਕੰਮ 'ਚ ਇਨਵੋਲਵਡ ਹੈ, ਤੁਹਾਨੂੰ ਮੈਕਸਿਮਮ ਇਹੋ ਜਿਹੀ ਕਾਰਵਾਈਆਂ ਦੇਖਣ ਨੂੰ ਮਿਲੂਗੀ। ਮੈਸੇਜ ਇਹੀ ਹੈ ਕਿ ਇਸ ਚੀਜ਼ ਤੋਂ ਮਤਲਬ ਜਿਹੜਾ ਹੈਗਾ ਪੰਜਾਬ ਨੂੰ, ਜਿਹੜਾ ਪੰਜਾਬ ਦੀ ਯੂਥ ਨੂੰ ਇਸ ਚੀਜ਼ ਮੇ ਜਿਹੜੇ ਬੰਦੇ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ, ਜਿਹੜਾ ਉਹਨਾਂ ਦਾ ਫਿਊਚਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਆਣੇ ਵਾਲੇ ਟਾਈਮ ਮੇ ਸਖਤ ਤੋਂ ਸਖਤ ਕਾਰਵਾਈ ਕਰੂਗੀ।
ਮੀਟਿੰਗ ਹੋਈ ਹੈ ਕੱਲ, ਉਸ ਮੀਟਿੰਗ ਦੇ ਵਿੱਚ
ਦੇਖੋ, ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ, ਇਸਮੇਂ ਸਾਡੇ ਤੋਂ ਕੋਈ ਕਿਸੇ ਦਾ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਬਿਲਕੁਲ ਖੁੱਲੀ ਛੂਟ ਹੈ ਕਿ ਜਿਹੜੇ ਬੰਦੇ ਇਹ ਮਾੜੇ ਕੰਮ 'ਚ ਇਨਵੋਲਵਡ ਹੈ, ਉਹਨਾਂ ਨੂੰ ਠੋਕੋ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। Thank you so much.
Police ਵੱਲੋਂ ਜਿਹੜੀ ਆ ਕਾਰਵਾਈ ਇਸ ਵਕਤ ludhiana ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੀਤੀ ਜਾ ਰਹੀ ਆ। ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜਿਹੜੇ ਨੇ ਖੁਦ ਇਸ ਟੀਮ ਦਾ ਹਿੱਸਾ ਬਣੇ ਨੇ। ਤਾਂ ਕਾਸੋ ਆਪਰੇਸ਼ਨ ਦੇ ਤਹਿਤ ਇਹ ਆਪਰੇਸ਼ਨ ਜਿਹੜਾ ਵਾ ਚਲਾਇਆ ਜਾ ਰਿਹਾ ਵਾ। ਪੁਲਿਸ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਵਕਤ ਸਰਚ ਆਪਰੇਸ਼ਨ ਕਰ ਰਹੀ ਹੈ। ਮਾਡਲ ਟਾਊਨ ਇਲਾਕਾ ਜਿਹੜਾ ਅੰਬੇਡਕਰ ਨਗਰ ਦਾ ਇਲਾਕਾ ਵਾ, ਉੱਥੇ ਸਰਚ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਨਸ਼ਾ ਬਰਾਮਦ ਹੋਇਆ, ਇਸ ਦੇ ਬਾਰੇ ਜਿਹੜੀ ਆ ਸ਼ਾਮ ਨੂੰ ਡਿਟੇਲ ਦੇ ਵਿੱਚ ਜਿਹੜੀ ਆ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਜਾਏਗੀ। ਫਿਲਹਾਲ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਇਲਾਕੇ ਦੀਆਂ ਤਸਵੀਰਾਂ ਨੇ ਜਿੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਨਾਲ ਦੀ ਨਾਲ ਆਮ ਲੋਕਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਜਿਹੜੇ ਇਲਾਕੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਇਸ ਵਕਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਇਹ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਵਕਤ ਇੱਕ ਸਰਚ ਆਪਰੇਸ਼ਨ ਚੱਲ ਰਿਹਾ ਵਾ। ਕੁਝ ਆਇਡੈਂਟੀਫਾਈ ਜਿਹੜੇ ਲੋਕ ਪੁਲਿਸ ਵੱਲੋਂ ਕੀਤੇ ਗਏ ਸੀ, ਉਹਨਾਂ ਦੇ ਘਰਾਂ ਦੇ ਵਿੱਚ ਇਹ ਇਸ ਵਕਤ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਵਾ। ਤਾਂ ਇਹ ਵੱਡੀ ਗਿਣਤੀ ਦੇ ਵਿੱਚ ਅੱਜ ਪੁਲਿਸ ਮੁਲਾਜ਼ਮ ਜਿਹੜੇ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਵਕਤ ਸਰਚ ਕਰ ਰਹੇ ਨੇ। ਤਾਂ ਤਸਵੀਰਾਂ ਤੋਂ ਤੁਸੀਂ ਸਿੱਧੇ ਤੌਰ ਤੇ ਦੇਖ ਰਹੇ ਹੋ, ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ, ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਦਾ ਵਾ ਤਾਂ ਤੁਸੀਂ ਤੁਰੰਤ ਪੁਲਿਸ ਨੂੰ ਦੱਸੋ, ਤਾਂ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਪੁਲਿਸ ਕਮਿਸ਼ਨਰ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸੀਐਮ ਦੇ ਨਾਲ ਜੋ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਕਿਸੇ ਨੂੰ ਵੀ ਜਿਹੜਾ ਵਾ ਜੋ ਨਸ਼ਾ ਵੇਚਦਾ ਵਾ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਜਿਹੜਾ ਪੁਲਿਸ ਦੇ ਉੱਤੇ ਨਹੀਂ ਪਾਇਆ ਜਾਵੇਗਾ। ਤਾਂ ਵੱਡੀ ਕਾਰਵਾਈ ਜਿਹੜੀ ਹੈ ਹੁਣ ਅੱਜ ਨਜ਼ਰ ਆ ਰਹੀ ਆ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ। ਘਰਾਂ ਦੇ ਸਰਚ ਆਪਰੇਸ਼ਨ ਵੀ ਚੱਲ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਜੋ ਪੁਲਿਸ ਆ, ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਵਕਤ ਸਰਚ ਕਰ ਰਹੀ ਹੈਗੀ ਆ। ਤਾਂ ਇੱਕ ਮੈਸੇਜ ਵੀ ਦਿੱਤਾ ਗਿਆ ਕਿ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ludhiana ਦੇ ਮਾਡਲ ਟਾਊਨ ਇਲਾਕੇ, ਅੰਬੇਡਕਰ ਨਗਰ ਇਲਾਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਸ ਵਕਤ ਸਰਚ ਚੱਲ ਰਹੀ ਹੈ।
ਮੈਂ ਕਹਾਂ ਦੂਜੇ ਮਹੱਲੇ ਤੋਂ, ਤੀਜੇ ਮਹੱਲੇ ਤੋਂ ਆ ਰਹੇ ਨੇ ਇੱਥੇ ਚਿੱਟਾ ਲੈਣ।
ਸਰ, ਇਹ ਏਰੀਆ ਪੈਂਦਾ ਸਰ ਕਿਹੜਾ ਹੈ?
ਅੰਬੇਡਕਰ ਨਗਰ ਪੈਂਦਾ ਜੀ।
ਤੁਸੀਂ ਜਾਂਚ ਤੋਂ ਸੰਤੁਸ਼ਟ ਹੈ ਕਿ ਜੋ ਪੁਲਿਸ ਵੱਲੋਂ ਅੱਜ ਸਰਚ
ਅੱਜ ਖੁਸ਼ੀ ਤਾਂ ਬੜੀ ਹੈਗੀ ਹੈ, ਪਰ ਖੁਸ਼ੀ ਉਦੋਂ ਹੋਊਗੀ ਜਦੋਂ ਖਤਮ ਹੋ ਜਾਊਗਾ ਨਸ਼ਾ, ਖਤਮ ਹੋ ਜਾਊਗਾ। ਹੁਣ ਤਾਂ ਡਰ ਹੈ ਸਿਰਫ ਕਿ ਵੀ ਤੁਹਾਡੇ ਜਾਣ ਤੋਂ ਬਾਅਦ ਸਾਡੇ ਨਾਲ ਪਤਾ ਨਹੀਂ ਕੀ ਹੋ ਸਕਦਾ ਹੈ। ਠੀਕ ਹੈ।
ਯਾਰ ਕਿੱਦਾਂ?
ਗੱਲਬਾਤ ਕੀ ਹੋਈ ਆ? ਪੁਲਸ ਕਮਿਸ਼ਨਰ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ? ਪੁਲਿਸ ਕਮਿਸ਼ਨਰ ਨਾਲ ਕੀ ਗੱਲਬਾਤ ਹੋਈ ਹੈ?
ਕੀ ਕਿਹਾ ਤੁਹਾਨੂੰ?
ਪੁਲਿਸ ਮਹਿਕਮੇ ਦਾ ਰਹਿ ਕੇ ਗਏ ਵੀ ਤੁਸੀਂ ਸਾਨੂੰ ਸਪੋਰਟ ਕਰੋ, ਅਸੀਂ ਤੁਹਾਡੇ ਨਾਲ ਹੈ, ਕੋਈ ਵੀ ਤੁਹਾਡੇ ਨਾਲ ਜਾਨਲੇਵਾ ਹਮਲਾ ਕੁਝ ਵੀ ਹੁੰਦਾ, ਅਸੀਂ ਜੀ ਉਹ ਕਰਾਂਗੇ।
ਤੁਹਾਡਾ ਕੀ ਨਾਮ ਸੀ?
ਜਿਵੇਂ ਇਲਾਕੇ ਦੇ ਲੋਕ ਨੇ, ਪੁਲਿਸ ਕਮਿਸ਼ਨਰ ਮਿਲ ਕੇ ਗਏ ਨੇ ਤਾਂ ਗੱਲਬਾਤ ਕੀਤੀ ਆ। ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਵਕਤ ਸਰਚ ਆਪਰੇਸ਼ਨ ਜਿਹੜਾ ਵਾ ਪੁਲਿਸ ਵੱਲੋਂ ਕੀਤਾ ਗਿਆ ਵਾ। ਤਾਂ ਪੁਲਿਸ ਨੇ ਉਹਨਾਂ ਘਰਾਂ ਨੂੰ ਵੀ ਸਰਚ ਆਪਰੇਸ਼ਨ ਕੀਤਾ ਜਿਨ੍ਹਾਂ ਦੀਆਂ ਲਿਸਟਾਂ ਜਿਹੜੀਆਂ ਪੁਲਿਸ ਕੋਲ ਸੀਗੀਆਂ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਇਲਾਕੇ ਦੇ ਵਿੱਚ ਅਗਰ ਕੋਈ ਨਸ਼ਾ ਵੇਚਦਾ ਵਾ ਤਾਂ ਤੁਰੰਤ ਪੁਲਿਸ ਨੂੰ ਕਾਲ ਕਰੋ, ਅਸੀਂ ਵੱਡੀ ਕਾਰਵਾਈ ਕਰਾਂਗੇ। ਕੱਲ ਸੀਐਮ ਦੇ ਨਾਲ ਜਿਹੜੀ ਮੀਟਿੰਗ ਹੋਈ ਆ, ਸਾਰੇ ਸੀਪੀ ਜਿਹੜੇ ਐਸਐਸਪੀ ਨੇ ਜਾਂ ਡੀਸੀ ਨੇ, ਉਹਨਾਂ ਦੀ ਮੀਟਿੰਗ ਜਿਹੜੀ ਅੱਜ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨਾਲ ਹੋਈ ਹੈ। ਤਾਂ ਉਸ ਮੀਟਿੰਗ ਦੇ ਵਿੱਚ ਵੀ ਸਿੱਧੇ ਤੌਰ ਤੇ ਆਰਡਰ ਜਿਹੜੇ ਦਿੱਤੇ ਗਏ ਨੇ ਪੁਲਿਸ ਕਮਿਸ਼ਨਰ ਨੂੰ, ਡੀਸੀਆਂ ਨੂੰ ਪਾਵਰਾਂ ਦਿੱਤੀਆਂ ਗਈਆਂ ਨੇ, ਤੁਸੀਂ ਘਬਰਾਣਾ ਨਹੀਂ, ਤੁਹਾਡੇ ਸਪੋਰਟ ਜਿਹੜੀ ਆ ਪੰਜਾਬ ਸਰਕਾਰ ਕਰੇਗੀ, ਪਰ ਤੁਸੀਂ ਨਸ਼ਾ ਜਿਹੜਾ ਵਾ ਪੰਜਾਬ ਦੇ ਵਿੱਚ ਖਤਮ ਕਰਨਾ ਵਾ। ਤਾਂ ਉਸ ਨਸ਼ੇ ਦੇ ਖਾਤਮੇ ਨੂੰ ਲੈ ਕੇ ਅੱਜ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਾਸੋ ਆਪਰੇਸ਼ਨ ਜਿਹੜਾ ਵਾ ਚਲਾਇਆ ਗਿਆ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ।